ਹਾਂਜੀ, ਵਾਹਿਗੁਰੂ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਪਿੰਡ ਕੋਟ ਗੁਰੂ ਕੇ ਵਿਖੇ ਕੋਟ ਗੁਰੂ ਵਿਖੇ ਨਗਰ ਕੀਰਤਨ ਸਜਾਇਆ ਗਿਆ ਤੇ ਸਾਰੇ ਹੀ ਨਗਰ ਦੇ ਸਹਿਯੋਗ ਨਾਲ ਪਿੰਡ ਵਿੱਚ ਨਗਰ ਕੀਰਤਨ ਸਜਾਇਆ ਗਿਆ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਬਹੁਤ ਹੀ ਸ਼ਰਧਾ ਭਾਵਨਾ ਨਾਲ, ਜੋ ਕਿ ਪਿਛਲੇ ਸਮੇਂ ਮੀਂਹ ਪੈ ਗਿਆ ਸੀਗਾ, ਦਿਨਾਂ 'ਚ ਲੇਟ ਕਰਨਾ ਪੈ ਗਿਆ ਸੀ। ਆਹ ਦੇਖੋ, ਸੇਵਾਦਾਰਾਂ ਨੇ ਟਰੈਕਟਰ ਸ਼ਿੰਗਾਰੇ ਹੋਏ ਆ। ਜੋ ਸਵੇਰ ਤੋਂ ਕਿ ਮੰਨ ਲਾ ਕੱਲ੍ਹ ਤੋਂ ਹੀ ਸੇਵਾਦਾਰ ਨੌਜਵਾਨ ਆਪੋ ਆਪਦੇ ਸਾਧਨ ਸਜਾ ਕੇ ਗੁਰੂ ਘਰ ਵਿਖੇ ਪਹੁੰਚੇ, ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਲਵਾਈਆਂ। ਵਾਹਿਗੁਰੂ ਵਾਹਿਗੁਰੂ। ਸਾਰੇ ਹੀ ਨਗਰ ਵੱਲੋਂ ਬਹੁਤ ਸ਼ਰਧਾ ਭਾਵਨਾ ਨਗਰ ਕੀਰਤਨ ਵਿੱਚ ਆਪੋ ਆਪ ਦਾ ਯੋਗਦਾਨ ਪਾਇਆ ਗਿਆ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ ਵਾਹਿਗੁਰੂ।
ਹਾਂਜੀ ਭਰਾਵੋ, ਵੀਡੀਓ ਵੇਖਣ ਵਾਲੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਤੁਹਾਡਾ ਆਪਣਾ ਛੋਟਾ ਵੱਡਾ ਭਰਾ ਸਿੱਧੂ ਬਾਈ ਬਠਿੰਡੇ ਤੋਂ। ਬਾਈ ਬਣ ਕੇ ਜੇ ਵੀਡੀਓ ਵਧੀਆ ਲੱਗੇ, ਅੱਗੇ ਸ਼ੇਅਰ ਵੀ ਕਰ ਦਿਆ ਕਰੋ ਯਾਰ। ਜੇ ਕੋਈ ਤੁਹਾਨੂੰ ਕਮੀ ਪੇਸ਼ੀ ਲੱਗੇ, ਕੋਈ ਗਲਤੀ ਲੱਗੇ, ਤਾਂ ਉਹ ਕਮੈਂਟਾਂ 'ਚ ਬਾਈ ਬਣ ਕੇ ਜ਼ਰੂਰ ਦੱਸਿਆ ਕਰੋ ਯਾਰ, ਤਾਂ ਕਿ ਅੱਗੇ ਤੋਂ ਆਪਾਂ ਆਪਣੀ ਕੋਈ ਕਮੀ ਪੇਸ਼ੀ ਸੁਧਾਰ ਸਕੀਏ। ਇੰਨਾ ਗੱਲਾਂ ਕਹਿੰਦਾ ਹੋਇਆ ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।